ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 2024 ਸੰਨ ਦਾ ਆਖਰੀ ਦਿਨ ਹੈ। ਰਾਤ ਸੁੱਤਿਆਂ ਸੁੱਤਿਆਂ ਹੀ 2025 ਦੀ ਆਮਦ ਹੋ ਜਾਣੀ ਹੈ। ਅੱਜ ਤੋਂ ਹੀ ਬੜੇ ਮੈਸੇਜ ਵੀ ਆ ਰਹੇ ਨੇ ਆਪਾਂ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਵੀ ਨਵਾਂ ਸਾਲ ਤੁਹਾਡੇ ਲਈ, ਤੁਹਾਡੇ ਪਰਿਵਾਰ ਦੇ ਲਈ ਬਹੁਤ ਖੁਸ਼ੀਆਂ ਭਰਿਆ ਆਵੇ। ਪਿਛਲੀਆਂ ਗੱਲਾਂ ਨੂੰ ਭੁਲਾ ਕੇ ਨਵੇਂ ਸਾਲ ਨੂੰ ਜੀਓ ਆਇਆਂ ਕਹੀਏ, ਚੰਗੀ ਗੱਲ ਹੈ। ਕੱਲ੍ਹ ਨਿਊਜ਼ ਪੇਪਰ ਦੇ ਵਿੱਚ ਵੀ, ਅਖਬਾਰਾਂ ਦੇ ਵਿੱਚ ਵੀ ਪਿਛਲੇ ਸਾਲ ਦਾ ਲੇਖਾ ਜੋਖਾ ਆਵੇਗਾ। ਕੁਝ ਜਿਹੜੀਆਂ ਕੌੜੀਆਂ ਮਿੱਠੀਆਂ ਯਾਦਾਂ, ਉਹਨਾਂ ਦੇ ਵਿੱਚ ਵੀ ਸਾਲ ਦਾ ਸਾਰਾ ਹੀ ਲੇਖਾ ਜੋਖਾ ਲਿਖਿਆ ਹੁੰਦਾ ਆ ਵੀ ਆਹ ਇੱਥੇ ਕੋਈ ਚੰਗੀਆਂ ਬਾਤਾਂ ਹੋਈਆਂ, ਅੱਜ ਕੋਈ ਮਾੜੀਆਂ ਹੋਈਆਂ। ਇਸੇ ਤਰ੍ਹਾਂ ਹੀ ਹਰ ਮਨੁੱਖ ਦੇ ਜੀਵਨ ਦੇ ਵਿੱਚ ਵੀ ਕੋਈ ਪਿੱਛੇ ਕੋਈ ਨਾ ਕੋਈ ਕੌੜੀਆਂ ਯਾਦਾਂ ਨੇ, ਕੋਈ ਮਿੱਠੀਆਂ ਯਾਦਾਂ ਨੇ। ਕੁਝ ਮਨੁੱਖ ਨੇ ਕੋਈ ਗਲਤੀਆਂ ਵੀ ਹੋਈਆਂ ਹੁੰਦੀਆਂ ਨੇ, ਕੁਝ ਉਹ ਚੰਗਾ ਵੀ ਕਰਦਾ ਆ। ਪਰ ਨਵਾਂ ਸਾਲ ਨੂੰ ਆਪਾਂ ਜੀਓ ਆਇਆਂ ਤਦ ਹੀ ਕਹਿ ਸਕਦੇ ਹਾਂ, ਜੇਕਰ ਤਾਂ ਅਸੀਂ ਸਾਰੇ ਆਪਣੀਆਂ ਆਪਣੀਆਂ ਪਿਛਲੀਆਂ ਗਲਤੀਆਂ, ਔਗਣਾਂ ਤੋਂ ਕੋਈ ਸਿੱਖਿਆ ਲਈਏ ਤੇ, ਕਿਉਂਕਿ ਪਾਵਨ ਬਾਣੀ ਦੇ ਵੀ ਬਚਨ ਨੇ, ਉਸ ਤਰ੍ਹਾਂ ਤੇ ਹਰ ਪਲ ਹੀ ਨਵਾਂ ਹੈ ਜੀ, ਹਰ ਦਿਨ ਨਵਾਂ ਆ, ਹਰ ਸਵਾਸ ਨਵਾਂ ਆ। ਕਿਉਂਕਿ ਪਾਵਨ ਬਾਣੀ ਦੇ ਵਿੱਚ ਵੀ ਬਚਨ ਨੇ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਉਹ ਤੇ ਨਿਤ ਨਵਾਂ ਆ। ਇਹ ਤੇ ਅਸੀਂ ਆਪਣੇ ਸੁੱਖ ਸਹੂਲਤਾਂ ਦੇ ਲਈ ਇਹ ਦਿਨ ਵਾਰ, ਇਹ ਜਿਹੜਾ ਅਸੀਂ ਸਾਲ ਦਾ ਸਮਾਂ ਬਣਾਇਆ ਹੋਏ ਨੇ। ਪਰ ਜੇ ਗੁਰੂ ਪਾਤਸ਼ਾਹ ਨੂੰ ਪੁੱਛੀਏ ਨਾ, ਖਿਮਾ ਕਰਿਓ, ਅਸੀਂ ਕੱਲ੍ਹ ਨੂੰ ਸਾਰਿਆਂ ਨੇ ਕਹਿਣਾ ਬਹੁਤ ਚੰਗਾ ਦਿਨ ਹੈ, ਚੰਗੀ ਗੱਲ ਹੈ ਜੀ। ਜੇਕਰ ਉਸ ਮਾਲਕ ਦੇ ਨਾਲ ਜੁੜੀ ਕੇ ਕੋਈ ਚੰਗਾ ਕੁਝ ਕਰੀਏ ਤਾਂ ਹਰ ਦਿਨ ਹੀ ਚੰਗਾ ਹੈ ਜੀ। ਜੇਕਰ ਕੋਈ ਅਸੀਂ ਚੰਗਾ ਨਹੀਂ ਕਰਦੇ, ਚੰਗੀ ਸੋਚ ਅਸੀਂ ਨਹੀਂ ਜੀਵਨ ਦੇ ਵਿੱਚ ਵਿਚਾਰਦੇ, ਉਹ ਦਿਨ ਮਾੜਾ ਹੀ ਹੈ, ਉਹ ਸਮਾਂ ਮਾੜਾ, ਉਹ ਪਲ ਮਾੜਾ। ਤੇ ਪਾਵਨ ਬਾਣੀ ਦੇ ਤੇ ਬਚਨ ਨੇ, ਨਾਨਕ ਸੋਈ ਦਿਨ ਸੁਹਾਵੜਾ, ਜਿਤ ਪ੍ਰਭ ਆਵੇ ਚਿੱਤ। ਉਹੀ ਦਿਨ ਚੰਗਾ ਹੈ ਜਿਸ ਦਿਨ ਮਾਲਕ ਯਾਦ ਆ ਜਾਵੇ। ਜਿਤ ਦਿਨ ਵਿਸਰੇ ਪਾਰ ਬ੍ਰਹਮ, ਫਿੱਟ ਭਲੇਰੀ ਰੁੱਤ। ਖਿਮਾ ਕਰੋ, ਅਸੀਂ ਸਾਰਿਆਂ ਨੂੰ ਹੀ ਕਹਿੰਦੇ ਹਾਂ, ਪਿਛਲੀਆਂ ਗਲਤੀਆਂ ਨੂੰ ਭੁਲਾ ਕੇ ਅਸੀਂ ਆਪਸ ਦੇ ਵਿੱਚ ਮਿਲਵਰਤਨ ਕਰੀਏ, ਚੰਗੀ ਸ਼ੁਰੂਆਤ ਕਰੀਏ। ਚੰਗੀ ਗੱਲ ਹੈ, ਚੰਗਾ ਮੈਸੇਜ ਹੈ।
ਪਰ ਇਹ ਸ਼ੁਰੂਆਤ ਅਸੀਂ ਕਿਸੇ ਤੋਂ ਨਾ ਕਰੀਏ, ਇਹ ਸਾਰੀ ਸ਼ੁਰੂਆਤ ਅਸੀਂ ਆਪਣੇ ਆਪ ਤੋਂ ਕਰਨਾ ਕਰੀਏ, ਕਿਉਂਕਿ ਪਾਵਨ ਬਾਣੀ ਦੇ ਬਚਨ ਨੇ, ਨਾਨਕ ਪਰਖੇ ਆਪ ਕੋ ਤਾਂ ਪਾਰਖ ਜਾਣ। ਅੱਗੇ ਅਸੀਂ ਸਾਰਾ ਹੀ ਉਮਰ ਜੇ ਕਹਿ ਲਈਏ, ਪਿਛਲਾ ਸਾਲ ਹੀ ਨਹੀਂ, ਅਸਲੀ ਸਾਰੀ ਹੀ ਜਿੰਨੀ ਜਿੰਨੀ ਸਾਡੀ ਸਭ ਦੀ ਆਰਜਾ ਆ, ਅਸੀਂ ਕਿਸੇ ਨੂੰ ਪਰਖਦੇ ਹੀ ਰਹੇ ਹਾਂ। ਪਰ ਗੁਰੂ ਪਿਤਾ ਜੀ ਦੇ ਪਾਵਨ ਬਚਨ ਨੇ, ਨਾਨਕ ਪਰਖੇ ਆਪ ਕੋ ਤਾਂ ਪਾਰਖ ਜਾਣ। ਆਪਣੇ ਆਪ ਨੂੰ ਪਰਖੀਏ ਹੁਣ, ਮੈਂ ਕੀ ਹਾਂ, ਮੇਰੇ ਅੰਦਰ ਕਮੀਆਂ ਕੀ ਨੇ, ਮੇਰੇ ਅੰਦਰ ਕਿਹੜੀਆਂ ਕਿਹੜੀਆਂ ਗਲਤੀਆਂ ਨੇ, ਮੇਰੇ ਅੰਦਰ ਕਿਹੜੇ ਕਿਹੜੇ ਔਗਣ ਨੇ। ਕਿਉਂਕਿ ਗੁਰੂ ਪਿਤਾ ਜੀ ਦੇ ਪਾਵਨ ਬਚਨ ਹੈ, ਔਗਣ ਲੈ ਗੁਣ ਵਿਕਣੈ ਬਚਨੇ ਦਾ ਸੂਰਾ। ਭਾਈ ਗੁਰਦਾਸ ਜੀ ਦੇ ਬੋਲ ਨੇ। ਤੇ ਬਿਲਕੁਲ ਆਪਣੇ ਔਗਣਾਂ ਨੂੰ ਛੱਡੀਏ ਜੀ, ਗੁਣਾਂ ਵਾਲੇ ਪਾਸੇ ਆਪਾਂ ਦੌੜ ਭੱਜ ਕਰੀਏ। ਇੱਕ ਖਿਮਾ ਕਰਿਓ, ਅਸੀਂ ਹੈ ਤੇ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇ ਘਰਾਂ ਦੇ ਅੰਦਰ ਵੀ। ਇੱਕ ਵਿਦਵਾਨ ਨੇ ਬੜੀ ਸੁੰਦਰ ਸਮਝਾਉਣ ਦਾ ਯਤਨ ਕੀਤਾ ਹੈ। ਅੱਜ ਦੇਖੋ, ਸਾਡੇ ਅਕਾਊਂਟ ਦੇ ਵਿੱਚੋਂ ਕੋਈ 1 ਰੁਪਇਆ, ਕੋਈ 5 ਰੁਪਏ ਨਿਕਲਣ ਦਾ ਮੈਸੇਜ ਆ ਜਾਵੇ, ਅਸੀਂ ਇੰਨਾ ਧਿਆਨ ਨਹੀਂ ਦਿੰਦੇ। ਅਸੀਂ ਕਹਿੰਦੇ ਕੋਈ ਨਹੀਂ, 1-5 ਰੁਪਇਆ ਕੋਈ ਹੋਵੇਗਾ, ਕੋਈ ਨਾ ਕੋਈ ਉਹਨਾਂ ਨੇ ਚਾਰਜਿਸ ਲਗਾ ਲਏ ਹੋਵਣਗੇ, ਅਸੀਂ ਇੰਨਾ ਧਿਆਨ ਨਹੀਂ ਦਿੰਦੇ। ਬਿਲਕੁਲ ਸਾਡੇ ਸਾਰਿਆਂ ਦੇ ਕੋਲ 86,000 ਜੇਕਰ 400 ਰੁਪਏ ਹੋਣ ਸਾਰਿਆਂ ਦੇ ਅਕਾਊਂਟ ਦੇ ਵਿੱਚ, ਜੇ ਸਾਡੇ ਉਹਦੇ ਵਿੱਚੋਂ ਕੋਈ 1 ਜਾਂ ਕੋਈ 5 ਰੁਪਏ ਨਿਕਲ ਜਾਵਣ ਤੇ ਅਸੀਂ ਧਿਆਨ ਨਹੀਂ ਦੇਵਾਂ, ਕੋਈ ਗੱਲ ਨਹੀਂ। ਇਹ 86,400 ਪਤਾ ਕੀ ਨੇ? ਇਹ ਸਾਡੇ ਇੱਕ ਦਿਨ ਅਤੇ ਰਾਤ 24 ਘੰਟੇ ਦੇ ਵਿੱਚੋਂ ਇਹ ਸੈਕਿੰਡ ਨੇ। ਦੇਖੋ, ਜਦੋਂ ਵੀ ਕੋਈ ਸਾਨੂੰ ਕੋਈ ਗੱਲ ਕਹਿੰਦਾ ਹੈ, ਕੋਈ 1 ਮਿੰਟ ਜਾਂ ਕੋਈ 5 ਮਿੰਟ ਦੀ ਗੱਲ ਕਰਦਾ ਹੈ, ਉਹ ਤੇ ਗੱਲ ਕਰਕੇ ਚਲੇ ਜਾਂਦਾ ਹੈ। ਸਾਰਾ ਦਿਨ ਵੀ, ਸਾਰੀ ਰਾਤ ਵੀ ਅਸੀਂ ਇਸੇ ਤਰ੍ਹਾਂ ਹੀ ਬਤੀਤ ਕਰ ਲੈਂਦੇ ਹਾਂ, ਉਹਨੇ ਮੈਨੂੰ ਇੰਨੀ ਗੱਲ ਕਿਉਂ ਕਹੀ? ਇਹ ਤੇ ਅਸੀਂ ਆਪਣੇ ਆਪ ਨੂੰ ਇੰਨਾ ਦ੍ਰਿੜ ਕਰ ਲਈਏ, ਇੰਨੀਆਂ ਪੱਕਿਆਂ ਕਰ ਲਈਏ, ਬਲਕਿ ਯਤਨ ਕਰੀਏ ਵੀ ਜੇ 2025 ਸੰਨ ਨੂੰ ਅਸੀਂ ਜੀਓ ਆਇਆਂ ਕਹਿ ਰਹੇ ਹਾਂ, ਸਾਡੇ ਮੂੰਹ ਦੇ ਵਿੱਚੋਂ ਕੋਈ ਇਹੋ ਜਿਹੀਆਂ ਗੱਲਾਂ ਨਾ ਨਿਕਲਣ ਜਿਸ ਦੇ ਕਰਕੇ ਕਿਸੇ ਨੂੰ ਕੋਈ ਬੁਰਾ ਲੱਗੇ। ਤੇ ਯਤਨ ਕਰੀਏ ਉਸ ਪਰਮਾਤਮਾ ਦੇ ਨਾਮ ਦੇ ਨਾਲ ਇਸ ਮਹੀਨੇ ਦੀ ਸ਼ੁਰੂਆਤ ਕਰੀਏ, ਆਪਣੇ ਆਪਣੇ ਅੰਦਰਾਂ ਦੇ ਔਗਣਾਂ ਨੂੰ ਛੱਡੀਏ, ਕਿਉਂਕਿ ਪਾਵਨ ਬਾਣੀ ਦੇ ਬਚਨ ਨੇ, ਜੇ ਗੁਣਾ ਕਾ ਹੋਵੇ ਵਾਸੁਲਾ ਕੱਢ ਵਾਸ ਲਈਜੇ। ਗੁਣਾਂ ਵਾਲਿਆਂ ਦੇ ਨਾਲ ਸਾਂਝ ਕਰੀਏ, ਗੁਣਾਂ ਦੀ ਹੋਰ ਸਾਂਝ ਪਾਈਏ, ਔਗਣਾਂ ਨੂੰ ਛੱਡਣਾ ਕਰੀਏ। ਸੋ ਇਸ ਤਰ੍ਹਾਂ ਹੀ ਇਹ ਜਿਹੜਾ ਹੈ, ਸਾਡਾ ਨਵਾਂ ਸਾਲ ਮੁਬਾਰਕ ਹੈ ਜੀ, ਮਨਾਇਆ ਹੋਇਆ ਸਾਡਾ, ਉਹਨੂੰ ਜੀਓ ਆਇਆਂ ਕਿਹਾ ਮੁਬਾਰਕ ਹੈ। ਆਪਣੇ ਆਪਣੇ ਘਰਾਂ ਦੇ ਅੰਦਰ ਕੋਈ ਚੰਗੀਆਂ ਗੱਲਾਂ ਦੇ ਨਾਲ ਸ਼ੁਰੂਆਤ ਕਰੀਏ, ਚੰਗੀ ਸੋਚ, ਚੰਗੀ ਵਿਚਾਰ ਲੈ ਕੇ ਆਈਏ, ਪਿਛਲੇ ਸਮੇਂ ਦੀਆਂ ਕੁਝ ਗਲਤੀਆਂ ਤੋਂ ਕੁਝ ਸਿੱਖੀਏ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਚੰਗਾ ਕਰੀਏ, ਚੰਗੀ ਸੋਚ ਰੱਖੀਏ, ਤਦ ਹੀ ਇਹ ਆਇਆ ਹੋਇਆ ਨਵਾਂ ਸਾਲ ਸਾਡੇ ਲਈ ਮੁਬਾਰਕ ਹੈ ਜੀ। ਮਾਲਿਕ ਕਿਰਪਾ ਕਰਨ, ਸਾਰਿਆਂ ਤੇ ਮਿਹਰ ਭਰੇ ਬਖਸ਼ਿਸ਼ ਭਰੇ ਹੱਥ ਰੱਖਣ ਜੀ। ਆਉਣ ਵਾਲਾ ਸਾਰਿਆਂ ਦੇ ਲਈ ਸਮਾਂ ਸੁਖਮਈ ਹੋਵੇ, ਉਸ ਮਾਲਕ ਦੇ ਚਰਨਾਂ ਦੇ ਨਾਲ ਜੁੜ ਕੇ ਵੀ। ਸੋ ਇੰਨੀ ਇੱਕ ਬੇਨਤੀ ਪ੍ਰਵਾਨ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।